ਹਾਂਜੀ, ਕੀ ਹਾਲ ਆ ਜੀ? ਹੋਰ ਸਾਰੇ ਵੀਰ ਠੀਕ ਹੋ ਜੀ? ਅੱਜ ਆਪਾਂ ਆਏ ਸੀਗੇ ਜੀ ਗਿਰੀ ਲੈਣ ਪਿੰਡ ਮੋਹੀ, ਜੋਧਾਂ ਦੇ ਨੇੜੇ, ਤੇ ਇੱਧਰੋਂ ਆਪਣੇ ਮੁੱਲਾਪੁਰ ਦਾਖਾਂ, ਉਹਦੇ ਕੋਲ ਜੀ, ਜੋਧਾਂ ਦੇ ਨਾਲ ਆ ਬਿਲਕੁਲ ਲੱਗਵਾਂ DK store, ਪਿੰਡ ਮੋਹੀ। ਠੀਕ ਹੈ ਜੀ। ਇਹਨਾਂ ਕੋਲ, ਵੀਰ ਹੋਣਾਂ ਕੋਲ ਗਿਰੀ ਬਹੁਤ ਜ਼ਿਆਦਾ ਵਧੀਆ ਆਈ ਹੋਈ ਆ ਤੇ ਆਪਾਂ ਲੈਣ ਆਏ ਸੀਗੇ। ਆ ਕਾਗਜੀ ਬਦਾਮ ਵੀ ਪਏ ਆ। ਠੀਕ ਹੈ ਜੀ। ਤੇ ਮਹਾਰਾਜ ਦੀ ਪਈ ਹੈ ਜੀ ਗਿਰੀ। ਆਹ ਡਾਇਮੰਡ ਦੀ ਆ। ਆਪਾਂ ਡਾਇਮੰਡ ਦਾ ਇੱਕ ਕੱਟਾ ਲੈ ਲਿਆ ਜੀ ਆਹ ਗਿਰੀ ਦਾ। ਬਹੁਤ ਜ਼ਿਆਦਾ ਵਧੀਆ ਗਿਰੀ ਆ, ਰੇਟ ਬਹੁਤ ਜ਼ਿਆਦਾ ਵਧੀਆ ਨੇ ਬਾਈ ਦੇ। ਤੇ ਆਹ ਤੁਸੀਂ ਦੇਖ ਸਕਦੇ ਹੋ ਸਮਾਨ ਰੱਖਿਆ ਬਾਈ ਨੇ। ਲਓ ਜੀ, ਆ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਹੋਰ ਜੀ ਵੀਰ ਜੀ, ਆਪਣਾ ਨੰਬਰ ਦੱਸ ਦਿਓ ਵੀਰ ਜੀ।
ਵੀਰੇ, 82888 20088।
ਇਹ ਵੀਰ ਜੀ ਦਾ ਨੰਬਰ ਨੋਟ ਕਰ ਲਿਓ ਜੀ, ਪਿੰਡ ਮੋਹੀ, ਜਿਸ ਕਿਸੇ ਨੇ ਵੀ ਲੈ ਕੇ ਆਣੀ ਆ ਗਿਰੀ। ਬਹੁਤ ਜ਼ਿਆਦਾ ਵਧੀਆ ਗਿਰੀ ਆ ਤੇ ਬਹੁਤ ਜ਼ਿਆਦਾ ਵਧੀਆ ਰੇਟ ਨੇ। ਅਸੀਂ ਹੋਰ ਵੀ ਪਤਾ ਕਰੇ ਨੇ ਰੇਟ, 50-60 ਰੁਪਏ ਦਾ ਫਰਕ ਆ ਰੇਟਾਂ ਦੇ ਵਿੱਚ। ਤੇ ਗਿਰੀ ਵੀ ਪੂਰੀ ਇੱਕ ਨੰਬਰ ਆ ਜੀ। ਡਾਇਮੰਡ ਵੀ ਹੈਗੀ ਆ ਵੀਰ ਜੀ ਉਹਨਾਂ ਕੋਲ ਤੇ ਮਹਾਰਾਜਾ ਵੀ ਆ, ਕਾਗਜੀ ਗਿਰੀ ਵੀ ਪਈ ਆ ਜੀ। ਠੀਕ ਹੈ ਜੀ, ਓਕੇ, ਧੰਨਵਾਦ ਜੀ।